ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ police ਵੱਲੋਂ ਆਏ ਦਿਨ ਨਿਤ ਨਵੀਆਂ ਕਾਰਵਾਈਆਂ ਪਾਈਆਂ ਜਾ ਰਹੀਆਂ ਨੇ ਤੇ ਇਸੇ ਲੜੀ ਦੇ ਚੱਲਦੇ amritsar ਕਾਊਂਟਰ ਇੰਟੈਲੀਜੈਂਸ ਵੱਲੋਂ ਢਾਈ ਕਿਲੋ ਹੈਰੋਇਨ ਤੇ ਬਿਆਲੀ ਲੱਖ ਰੁਪਏ ਦੀ ਡਰੱਗ money ਸਮੇਤ ਚਾਰ ਨਸ਼ਾ ਤਸਕਰ ਕਾਬੂ ਕੀਤੇ ਗਏ ਨੇ ਤੇ police ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਵਿਦੇਸ਼ ਬੈਠੇ ਸੋਨੂ ਦੇ ਕਹਿਣ ਤੇ ਇਹ ਵਿਅਕਤੀ ਕੰਮ ਕਰ ਰਹੇ ਸੀ ਤੇ ਡਰੱਗ money ਹਵਾਲੇ ਰਾਹੀਂ ਬਾਹਰ ਭੇਜੀ ਜਾਂਦੀ ਸੀ ਤੇ ਸੋਨੂ, ਜੋ ਕਿ ਕੈਨੇਡਾ ਵਿੱਚ ਰਹਿ ਰਿਹਾ ਹੈ, ਉਹ ਇਹਨਾਂ ਨੂੰ ਹੈਂਡਲ ਕਰਦਾ ਸੀ।
ਤੇ ਕੱਲ ਛੱਬੀ ਤਰੀਕ ਨੂੰ ਅਹ, ਸਾਡੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਵਿਅਕਤੀ, ਅਜੇਪਾਲ ਸਿੰਘ ਜੋ ਕਿ ਸਰਾਏ ਮਹੰਤ ਖਾਂ ਦਾ ਰਹਿਣ ਵਾਲਾ ਤੇ ਹਰਦੀਪ ਸਿੰਘ ਆਪਣਾ amritsar ਦਾ ਰਹਿਣ ਵਾਲਾ ਵਾ, ਗੇਟ ਹਕੀਮਾਂ ਦਾ ਹੀ, ਇਹ ਕੋਈ ਨਸ਼ੇ ਦੀ ਇੱਕ ਵੱਡੀ ਖੇਪ ਲੈ ਕੇ ਅੱਗੇ ਕੇ ਪਾਰਟੀ ਨੂੰ ਸਪਲਾਈ ਕਰਨ ਜਾ ਰਹੇ ਆ। ਤੇ ਇਹਨਾਂ ਦੇ ਨਾਲ ਇੱਕ ਕੋਈ ਕੈਨੇਡਾ ਤੋਂ ਸੋਨੂ ਨਾਂ ਦਾ ਇੱਕ ਵਿਅਕਤੀ ਆ, ਜਿਹੜਾ ਹੈਂਡਲਰ ਆ, ਜਿਹੜਾ ਕਿ ਅਹ, ਹਵਾਲੇ ਦਾ ਡਰੱਗ ਦੇ ਪੈਸੇ ਜਿਹੜੇ ਆ ਕਿ ਬਾਹਰ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ ਹਵਾਲੇ ਰਸਤੇ। ਤੇ ਉਹ ਅੱਜ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਅਜੇਪਾਲ ਤੇ ਹਰਦੀਪ ਸਿੰਘ ਅਹ, ਖਾਸਿਆ ਦੇ ਏਰੀਏ 'ਚ ਆ ਰਹੇ ਆ। ਉੱਥੇ ਇਨ- ਮੁਖਬਰ ਦੀ ਇਤਲਾਹ ਤੇ ਜਿਹੜਾ ਕਿ ਅਹ, ਰੇਡ ਕੀਤਾ ਗਿਆ, ਨਾਕਾ ਲਾਇਆ ਗਿਆ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਤੇ ਢਾਈ ਕਿਲੋਗ੍ਰਾਮ ਹੈਰੋਇਨ ਜਿਹੜੀ ਆ ਆਪਾਂ ਬਰਾਮਦ ਕੀਤੀ ਆ।
ਫਿਰ ਹੋਰ ਕੀ ਕੀ ਇਹਨਾਂ ਕੋਲ ਬਰਾਮਦ ਹੋਇਆ?
ਹੋਰ ਇਹਨਾਂ ਦੇ ਇਹ ਵੀ ਬੇਸਿਕ ਇਨਫੋਰਮੇਸ਼ਨ ਤੇ ਇੱਕ ਮਿਲਾਪ ਸਿੰਘ ਆ, ਜਿਹੜਾ ਕਿ ਅਲੀਪੁਰ ਥਾਣਾ ਹਰੀਕੇ ਦਾ ਰਹਿਣ ਵਾਲਾ, ਉਹ ਜਿਹੜਾ ਕਿ ਇਹਨਾਂ ਦੇ ਨਾਲ ਇਨਵੋਲਵ ਵੀ ਸੀ, ਆਪਣੇ ਹਵਾਲੇ ਦੀ ਰਾਸ਼ੀ ਜਿਹੜੀ ਉਹ ਲੈਂਦਾ ਸੀ। ਤੇ ਉਹਦੇ ਪਾਸੋਂ ਜਿਹੜਾ ਵਾ ਇਹਨਾਂ ਦੀ ਆਪਣੇ ਪੁੱਛਗਿੱਛ ਤੇ ਉਹਦਾ ਨਾਂ ਆ ਗਿਆ ਸੀ। ਬੇਸਿਕ ਇਨਫੋਰਮੇਸ਼ਨ ਤੇ ਤੇ ਪੁੱਛਗਿੱਛ ਤੇ ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ ਬਤਾਲੀ ਲੱਖ ਰੁਪਇਆ ਜਿਹੜੀ ਆ ਅਹ, ਆਪਣੀ ਭਾਰਤੀ ਕਰੰਸੀ, ਅਸਲ ਭਾਰਤੀ ਕਰੰਸੀ ਜਿਹੜੀ ਹੈ ਕਿ ਉਹ ਬਰਾਮਦ ਕੀਤੀ।
police ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪੁੱਛਗਿੱਛ ਦੇ ਵਿੱਚ ਇਹਨਾਂ ਕੋਲੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ।
ਇਹ ਨੈਟਵਰਕ ਸੋਨੂ ਨਾਂ ਦਾ ਇੱਕ ਅਹ, ਹੈਗਾ ਵਿਅਕਤੀ, ਜਿਹੜਾ ਕਿ ਕੈਨੇਡਾ 'ਚ ਰਹਿ ਰਿਹਾ ਤੇ ਸੋਸ਼ਲ ਮੀਡੀਆ ਥਰੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ।
ਹੁਣ ਤੱਕ ਇਹਨਾਂ ਦੇ ਕਿੰਨੇ ਮਾਮਲੇ ਦਰਜ ਹੈ, ਕੀ ਦੱਸੋ ਤੁਸੀਂ?
ਪਹਿਲਾਂ ਅਹ, ਪਹਿਲਾਂ ਇੱਕਾ ਦੁੱਕਾ ਹੀ ਆ ਮਾੜੇ ਮੋਟੇ, ਮਿਲਾਪ ਸਿੰਘ ਦੇ ਤੇ ਕੋਈ ਨਹੀਂ ਆ, ਪਹਿਲਾਂ ਇਹਨਾਂ ਦੇ ਹੈਗੇ ਆ ਇੱਕਾ ਦੁੱਕਾ ਕੋਈ ਲੜਾਈ ਝਗੜਿਆਂ ਦੇ। ਫਿਲਹਾਲ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਜੋ ਵੀ ਗੱਲਬਾਤ ਸਾਹਮਣੇ ਆਊਗੀ।
ਸੋਨੂ ਦੇ ਰਡਾਰ ਤੇ ਕਿਸ ਤਰ੍ਹਾਂ ਇਹ ਬੰਦੇ?
ਸੋਨੂ ਇਹਨਾਂ ਦੀ ਪੁੱਛਗਿੱਛ ਤੇ ਆਇਆ ਜੀ, ਸੋਨੂ ਸੋਨੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ। ਹਾਂਜੀ, ਕਾਰਵਾਈ ਇਹਨਾਂ ਨੂੰ ਹੁਣ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ?
ਤਿੰਨ ਦਿਨ ਦਾ, ਤੀਹ ਤਰੀਕ ਤੱਕ ਦਾ ਜਿਹੜਾ ਵਾ ਰਿਮਾਂਡ ਹਾਸਲ ਕੀਤਾ ਗਿਆ, ਜਿਹੜਾ ਪੁੱਛਗਿੱਛ ਤੇ ਜੋ ਵੀ ਗੱਲਬਾਤ ਆਊਗੀ ਫਰਦਰ ਇਨਵੈਸਟੀਗੇਸ਼ਨ 'ਚ ਆਪ ਜੀ ਨੂੰ ਜਾਣੂ ਕੀਤਾ ਜਾਊਗਾ।
Bureau report, Jagbani T V.